Punjab ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਜਦੋਂ ਗ੍ਰੀਨ ਐਵੀਨਿਊ 'ਚ ਘਰ ਦੇ ਬਾਹਰ ਖੜੀ ਕਾਰ 'ਚੋਂ ਟਾਇਰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਚੋਰਾਂ ਨੇ ਘਰ ਦੇ ਬਾਹਰ ਖੜੀ ਗਲੀ 'ਚ ਕਾਰ ਦੇ ਟਾਇਰ ਚੋਰੀ ਕਰ ਲਏ ਤੇ ਕਾਰ ਮਾਲਕ ਨੂੰ ਸਵੇਰੇ ਜਦੋਂ ਕੰਮ ਤੇ ਜਾਣ ਦਾ ਟਾਈਮ ਆਇਆ ਤਾਂ ਪਤਾ ਲੱਗਿਆ। ਕਾਰ ਮਾਲਕ ਅਜੇ ਕੁਮਾਰ ਨੇ ਦੱਸਿਆ ਕਿ ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ ਤੇ ਜਦੋਂ ਕੰਮ ਲਈ ਨਿਕਲਿਆ ਤਾਂ ਕਾਰ ਦੇ ਚਾਰੇ ਟਾਇਰ ਗਾਇਬ ਸਨ।
ਅਸੀਂ ਇੱਥੇ ਹੁਣੇ ਸ਼ਿਫਟ ਹੋਏ ਆ, ਸਾਨੂੰ ਨਿਊ ਐਵਨਿਊ ਤੇ ਪੈਂਦਾ। ਮੇਰਾ ਮੁੰਡਾ ਫੰਕਸ਼ਨ ਕਰਦਾ, ਅਟੈਂਡ ਕਰਦਾ ਵਾ।
ਜੀ।
ਉਹ ਰਾਤੀ ਲੇਟ ਆਉਂਦਾ, ਕਦੀ ਇੱਕ ਵਜੇ, ਕਦੀ ਦੋ ਵਜੇ।
ਅੱਛਾ ਜੀ।
ਉਹ ਰਾਤੀ ਆਇਆ ਇੱਕ ਵਜੇ।
ਠੀਕ ਹੈ ਜੀ।
ਤੇ ਇੱਕ ਵਜੇ ਉਹਨੇ ਗੱਡੀ ਆ ਕੇ ਖੜੀ ਕੀਤੀ ਆ, ਅਸੀਂ ਆਪਣੇ ਉੱਪਰ ਸੋ ਫੰਕਸ਼ਨ ਕਰਦਾ ਹੈ, ਕੈਮਰੇ ਵਗੈਰਾ, ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
ਠੀਕ ਹੈ।
ਤੇ ਉਹ ਸਵੇਰੇ ਉਹਨੇ ਫੰਕਸ਼ਨ ਤੇ ਜਾਣਾ ਸੀਗਾ ਛੇ ਸਾਢੇ ਛੇ ਵਜੇ, ਤਾਂ ਸਾਨੂੰ ਪਤਾ ਲੱਗਾ ਵੀ ਉਹ ਜਦੋਂ ਤਿਆਰ ਹੋ ਕੇ ਨੀਚੇ ਆਉਣ ਲੱਗਾ ਤੇ ਦੇਖਿਆ ਤੇ ਕੈਮਰੇ ਟਾਇਰ ਉਤਰੇ ਹੋਏ ਸੀ ਸਾਰੇ।
ਅੱਛਾ ਜੀ। ਠੀਕ ਹੈ ਜੀ।
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਚੋ- ਟਾਇਰ ਲਾਤੇ ਆ।
ਹੂੰ।
ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਤੇ ਗੱਡੀ ਦੇ।
ਹੂੰ।
ਅਸੀਂ ਤਾਂ ਸੁਣ ਕੇ ਹੈਰਾਨ ਹੋ ਰਾਤ ਦਾ ਹੀ ਆ, ਹੁਣ ਟਾਈਮ ਤਾਂ ਹੁਣ ਤਾਂ ਦੱਸਿਆ ਨਹੀਂ।
ਜੀ।
ਅਸੀਂ ਵੀ ਕੈਮਰੇ ਵਗੈਰਾ ਚੈੱਕ ਕਰਾਵਾਂਗੇ, ਅਸੀਂ ਦੇਖਦੇ।
ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਸਾਹਮਣੇ
ਸਰ, ਸਰ ਕਿਹੜੇ ਸਰ ਕਰ ਰਹੇ ਆ, ਹਲੇ ਕੋਈ ਨਹੀਂ।
ਹੋ ਰਹੀ ਹੈ।
ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ।
ਹਜੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ। ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ ਨੱਬੇ ਪਰਸੈਂਟ ਟਰੇਸ ਹੋਣ ਦੀ। ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ, ਅਜੇ ਕੁਮਾਰ ਵੱਲੋਂ ਆਈ ਆ।
ਬਹਰਹਾਲ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ ਗਿਆ। Bureau report, G K R T V. Punjab ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਜਦੋਂ ਗ੍ਰੀਨ ਐਵੀਨਿਊ 'ਚ ਘਰ ਦੇ ਬਾਹਰ ਖੜੀ ਕਾਰ 'ਚੋਂ ਟਾਇਰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਚੋਰਾਂ ਨੇ ਘਰ ਦੇ ਬਾਹਰ ਖੜੀ ਗਲੀ 'ਚ ਕਾਰ ਦੇ ਟਾਇਰ ਚੋਰੀ ਕਰ ਲਏ ਤੇ ਕਾਰ ਮਾਲਕ ਨੂੰ ਸਵੇਰੇ ਜਦੋਂ ਕੰਮ ਤੇ ਜਾਣ ਦਾ ਟਾਈਮ ਆਇਆ ਤਾਂ ਪਤਾ ਲੱਗਿਆ। ਕਾਰ ਮਾਲਕ ਅਜੇ ਕੁਮਾਰ ਨੇ ਦੱਸਿਆ ਕਿ ਉਹ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ ਤੇ ਜਦੋਂ ਕੰਮ ਲਈ ਨਿਕਲਿਆ ਤਾਂ ਕਾਰ ਦੇ ਚਾਰੇ ਟਾਇਰ ਗਾਇਬ ਸਨ।
ਅਸੀਂ ਇੱਥੇ ਹੁਣੇ ਸ਼ਿਫਟ ਹੋਏ ਆ, ਸਾਨੂੰ ਨਿਊ ਐਵਨਿਊ ਤੇ ਪੈਂਦਾ। ਮੇਰਾ ਮੁੰਡਾ ਫੰਕਸ਼ਨ ਕਰਦਾ, ਅਟੈਂਡ ਕਰਦਾ ਵਾ।
ਜੀ।
ਉਹ ਰਾਤੀ ਲੇਟ ਆਉਂਦਾ, ਕਦੀ ਇੱਕ ਵਜੇ, ਕਦੀ ਦੋ ਵਜੇ।
ਅੱਛਾ ਜੀ।
ਉਹ ਰਾਤੀ ਆਇਆ ਇੱਕ ਵਜੇ।
ਠੀਕ ਹੈ ਜੀ।
ਤੇ ਇੱਕ ਵਜੇ ਉਹਨੇ ਗੱਡੀ ਆ ਕੇ ਖੜੀ ਕੀਤੀ ਆ, ਅਸੀਂ ਆਪਣੇ ਉੱਪਰ ਸੋ ਫੰਕਸ਼ਨ ਕਰਦਾ ਹੈ, ਕੈਮਰੇ ਵਗੈਰਾ, ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
ਠੀਕ ਹੈ।
ਤੇ ਉਹ ਸਵੇਰੇ ਉਹਨੇ ਫੰਕਸ਼ਨ ਤੇ ਜਾਣਾ ਸੀਗਾ ਛੇ ਸਾਢੇ ਛੇ ਵਜੇ, ਤਾਂ ਸਾਨੂੰ ਪਤਾ ਲੱਗਾ ਵੀ ਉਹ ਜਦੋਂ ਤਿਆਰ ਹੋ ਕੇ ਨੀਚੇ ਆਉਣ ਲੱਗਾ ਤੇ ਦੇਖਿਆ ਤੇ ਕੈਮਰੇ ਟਾਇਰ ਉਤਰੇ ਹੋਏ ਸੀ ਸਾਰੇ।
ਅੱਛਾ ਜੀ। ਠੀਕ ਹੈ ਜੀ।
ਮਾਮਲਾ ਇਹ ਆ ਕਿ ਰਾਤ ਨੂੰ ਹੁਣ ਅਸੀਂ ਸਵੇਰੇ ਉੱਠੇ ਆ, ਦੇਖਿਆ ਕਿ ਗਲੀ ਵਾਲਿਆਂ ਨੇ ਦੇਖਿਆ ਕਿ ਇਹ ਨਾ ਸਾਰੇ ਕਿ ਗੱਡੀ ਦੇ ਚੋ ਟਾਇਰ ਲਾਤੇ ਆ।
ਹੂੰ।
ਪਹਿਲਾਂ ਕਹਿੰਦੇ ਸੀ ਕਿ ਚੋਰੀ ਹੋ ਗਈ, ਚੋਰੀ ਹੋ ਗਈ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਆ ਕੇ ਦੇਖਿਆ ਤੇ ਉਹ ਕਹਿੰਦੇ ਟਾਇਰ ਹੀ ਲਾਤੇ ਗੱਡੀ ਦੇ।
ਹੂੰ।
ਅਸੀਂ ਤਾਂ ਸੁਣ ਕੇ ਹੈਰਾਨ ਹੋ ਗਏ। ਰਾਤ ਦਾ ਹੀ ਆ, ਹੁਣ ਟਾਈਮ ਤਾਂ ਹੁਣ ਤਾਂ ਦੱਸਿਆ ਨਹੀਂ। ਅਸੀਂ ਵੀ ਕੈਮਰੇ ਵਗੈਰਾ ਚੈੱਕ ਕਰਾਵਾਂਗੇ, ਅਸੀਂ ਦੇਖਦੇ।
ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਸਾਹਮਣੇ
ਤੇ ਕਰ ਰਹੇ ਸਰ, ਕਰ ਰਹੇ ਆ, ਹਲੇ ਕੋਈ ਨਹੀਂ ਆਇਆ।
ਸਰ, ਕਿਹੜੇ
ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ
ਹਜੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ। ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ ਨੱਬੇ ਪਰਸੈਂਟ ਟਰੇਸ ਹੋਣ ਦੀ। ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ, ਅਜੇ ਕੁਮਾਰ ਵੱਲੋਂ ਆਈ ਆ।
ਬਹਰਹਾਲ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ ਗਿਆ। Bureau report, G K R T V.